ਨੇ, ਸਤਿਕਾਰਯੋਗ ਭੁੱਲਰ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਰਦਾਰ ਸਤਿਕਾਰਯੋਗ ਗੁਰਦੀਪ ਸਿੰਘ ਖਹਿੜਾ ਸਾਹਿਬ, ਵੱਡੀ ਗਿਣਤੀ 'ਚ ਇੱਥੇ ਕਈ ਸਿੰਘ ਆ ਕੇ ਬੈਠੇ ਆ। ਭਾਈ ਇਹ ਅਸਲ ਉਹ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਸੱਚੇ ਹੀ ਮਾਇਨੇ 'ਚ ਬੰਦੀ ਸਿੰਘ ਕਹਿ ਸਕਦੇ। ਔਰ ਸਾਧ ਸੰਗਤ ਜੀ, ਮੈਂ ਤਾਂ ਸ਼ੁਕਰਾਨਾ ਕਰਦਾ ਕਾਂਗਰਸ ਪਾਰਟੀ ਦਾ ਔਰ ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ ਦਾ ਤੇ ਸੁੱਖੀ ਰੰਧਾਵੇ ਵਰਗਿਆਂ ਦਾ ਕਿ ਮੈਨੂੰ ਵੀ ਜੇਲ੍ਹ ਭੇਜ। ਮੈਨੂੰ ਨਹੀਂ ਮਤਲਬ ਸਮਝ ਆਉਣਾ ਸੀ ਬੰਦੀ ਸਿੰਘਾਂ ਦਾ।
ਪੰਜ ਮਿੰਟ 'ਚ ਕਰਦਾ ਜੀ।
ਔਰ ਜਦੋਂ ਮੈਂ ਜਾ ਕੇ ਬੰਦੀ ਸਿੰਘ ਨੂੰ ਵੇਖਿਆ ਨਾ, ਮੰਨੋ ਮੇਰੀ ਗੱਲ ਭਾਈ ਸਾਹਿਬ, ਤੁਹਾਨੂੰ ਵੇਖ ਕੇ ਕਲੇਜੇ ਨੂੰ ਠੰਡ ਪੈਂਦੀ ਹੈ ਕਿ ਇਹ ਜਿਹੇ ਹੁੰਦੇ ਆ ਗੁਰੂ ਦੇ ਸਿੱਖ।
ਹੈਲੋ। ਬਸ ਮੈਂ ਰਾਜੋਆਣਾ ਸਾਹਿਬ ਤੋਂ ਪੰਜ ਮਿੰਟ 'ਚ ਕਰਦਾ।
ਸਾਧ ਸੰਗਤ ਜੀ, ਤੀਹ ਸਾਲ ਆ ਸਰੀਰ ਵੇਖੋ, ਤੀਹ ਸਾਲ ਜਿਹਦੇ ਤੇ ਪੁਲਿਸ ਨੇ ਹਰ ਤਰੀਕੇ ਦਾ ਤਸ਼ੱਦਦ ਕੀਤਾ ਹੋਵੇ, ਜਿਹਦੇ ਪੁਲਿਸ ਨੇ, ਮੈਂ ਕਹਿ ਨਹੀਂ ਸਕਦਾ ਉਹ ਲਫ਼ਜ਼, ਜਿਹਦੀਆਂ ਇਸ ਤਰ੍ਹਾਂ ਵਿੱਚੋਂ ਫੜ ਕੇ ਨਾ ਲੱਤਾਂ ਪਾੜੀਆਂ ਹੋਣ, ਕੀ ਕੁਛ ਤਸ਼ੱਦਦ ਨਹੀਂ ਕੀਤਾ ਹੋਵੇ, ਔਰ ਫੇਰ ਬੰਦਾ ਗੁਰੂ ਦੇ ਭਾਣੇ 'ਚ ਰਵੇ, ਫੇਰ ਉਸ ਮਾਲਕ ਦੀ ਸਿਫਤ ਕਰੇ, ਉਸ ਗੁਰੂ ਦੀ ਰਜ਼ਾ 'ਚ ਰਵੇ, ਉਸ ਗੁਰੂ ਦੇ ਭਾਣੇ ਨੂੰ ਸੱਚ ਕਰਕੇ ਮਿੱਠਾ ਕਰਕੇ ਮੰਨੇ ਕਿ ਇਹ ਪੰਥ ਜੀਵੇ, ਮੇਰਾ ਪੰਥ ਜੀਵੇ, ਮੇਰਾ ਕੌਮ ਚੜ੍ਹਦੀ ਕਲਾ 'ਚ ਰਵੇ, ਇਸ ਨੂੰ ਬੰਦੀ ਸਿੰਘ ਕਹਿੰਦੇ। ਸਾਧ ਸੰਗਤ ਜੀ, ਜਦੋਂ ਮੈਂ ਜੇਲ੍ਹ ਗਿਆ ਨਾ ਜੀ, ਸਰਕਾਰ ਤਾਂ ਤਸ਼ੱਦਦ ਕਰਦੀ ਸੀ ਕਿ ਧੱਕਾ ਕਰਦੀ ਸੀ ਕਿ ਇਹਨੂੰ ਕਿਸੇ ਨੂੰ ਮਿਲਣ ਨਾ ਦਿਓ, ਕਿ ਇਹਨੂੰ ਇਕੱਲੇ ਨੂੰ ਰੱਖੋ ਕਿ ਇਹਦਾ ਦਿਮਾਗ ਥੋੜਾ ਹਿੱਲ ਹੁੱਲ ਜਾਵੇ। ਤੇ ਭਾਈ ਸਾਹਿਬ ਨੂੰ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਭਾਈ ਸਾਹਿਬ ਵੀ ਜੇਲ੍ਹ 'ਚ ਨੇ, ਤੇ ਮੈਂ ਤਾਂ ਇੱਕੋ ਗੱਲ ਸੁਪਰੀਟੈਂਡੈਂਟ ਸਾਹਿਬ ਨੂੰ ਕੀਤੀ ਕਿ ਮੈਨੂੰ ਭਾਈ ਸਾਹਿਬ ਨੂੰ ਮਿਲਾ ਦਿਓ। ਕਹਿੰਦਾ ਤੈਨੂੰ ਨਹੀਂ ਮਿਲਾ ਸਕਦੇ। ਤੇ ਭਾਈ ਸਾਹਿਬ ਨੂੰ ਵੀ, ਭਾਈ ਸਾਹਿਬ ਦੇ ਵੀ ਮਨ 'ਚ, ਕਿਉਂਕਿ ਦਾਸ ਕਦੇ ਮਿਲਿਆ ਨਹੀਂ ਸੀ ਭਾਈ ਸਾਹਿਬ। ਚਲੋ ਮੈਂ ਧੰਨਵਾਦੀ ਹਾਂ ਉਹ ਸੁਪਰੀਟੈਂਡੈਂਟ ਸਾਹਿਬ ਦਾ ਜਿਨ੍ਹਾਂ ਨੂੰ ਇਹ ਡਰ ਸੀ। ਅਸਲ 'ਚ ਇਹਨਾਂ ਨੂੰ ਪਹਿਲਾਂ ਇੱਕ ਇਹਨਾਂ ਬਾਰੇ ਬਹੁਤ ਗਲਤ ਤਰੀਕੇ ਨਾਲ ਇੱਕ ਬੰਦੇ ਨੇ ਆਪਦੇ ਚੈਨਲ 'ਤੇ, ਕੰਵਰ ਸੰਧੂ ਸਾਹਿਬ ਨੇ ਬੜਾ ਕੁਛ ਇਹਨਾਂ ਬਾਰੇ ਗਲਤ ਮਲਤ ਲਿਖਿਆ ਸੀ। ਔਰ ਇੱਕ ਵਾਰੀ ਉਹ ਇਹਨਾਂ ਨੂੰ ਮਿਲਣ ਆਏ, ਇਹਨਾਂ ਨੇ ਭਾਈ ਸਾਹਿਬ ਨੇ ਕਿਹਾ ਮੇਰੇ ਬਾਰੇ ਲਿਖਤਾ ਇੰਨਾ ਕੁਝ ਦਿੱਤਾ, ਕਿਤੇ ਮੇਰਾ ਵਰਜਨ ਵੀ ਭਰ ਦੀ। ਤੇ ਜਦੋਂ ਉਹ ਆਇਆ ਤੇ ਭਾਈ ਸਾਹਿਬ ਨੇ ਉਹਦੀ ਫਿਰ ਜੋ ਤਸੱਲੀ ਕਰਾਉਣੀ ਸੀ ਕਰਾਈ, ਔਰ ਕਹਿੰਦੇ ਮੇਰਾ ਆਹੀ ਵਰਜਨ ਛਾਪ ਦੀ।
ਤੇ ਸਾਧ ਸੰਗਤ ਜੀ, ਕਈ ਗੱਲਾਂ ਮੈਂ ਨਹੀਂ ਕਹਿ ਸਕਦਾ ਇੱਥੇ। ਤੇ ਸੁਪਰਡੈਂਟ ਸਾਹਿਬ ਤਾਂ ਨਹੀਂ ਸਾਨੂੰ ਮਿਲਾਉਂਦੇ ਸੀ ਕਿ ਕਿਤੇ ਇਹੀ ਕੰਮ ਇੱਧਰ ਨਾ ਵਾਪਰ ਜਾਵੇ। ਉਹਨੂੰ ਕੀ ਪਤਾ ਸੀ ਕਿ ਦੋ ਗੁਰੂ ਦਾ ਸਤਿਕਾਰ ਕਰਨ ਵਾਲੇ ਪਿਆਰਿਆਂ ਨੇ ਮਿਲਣਾ, ਜੇ ਮਿਲਾ ਦੇਗਾ ਤੇ ਫਿਰ ਨਜ਼ਾਰਾ ਕੁਝ ਹੋਰ ਆਉਣਾ। ਔਰ ਮੇਰੀ ਖੁਸ਼ਕਿਸਮਤੀ, ਮੈਨੂੰ ਉਹ ਦਿਨ ਹਾਲੇ ਤੱਕ ਯਾਦ ਹੈ ਭਾਈ ਸਾਹਿਬ, ਜਦੋਂ ਸਾਨੂੰ ਸੁਪਰਡੈਂਟ ਸਾਹਿਬ ਨੇ ਆਪਦੇ ਕਮਰੇ 'ਚ ਆਪ ਜੀ ਦੇ ਦਰਸ਼ਨ ਕਰਾਏ ਔਰ ਜਿਸ ਪਿਆਰ ਨਾਲ ਅਸੀਂ ਮਿਲੇ। ਸਾਧ ਸੰਗਤ ਜੀ, ਸੱਚ ਕਰਕੇ ਜਾਣਿਓ, ਬੜਿਆਂ ਨੂੰ ਜੱਫੀ ਪਾਈ, ਮਗਰ ਇਸ ਬਹਾਦਰ ਸਿੰਘ ਨੂੰ ਜੇ ਜੱਫੀ ਪਾਈ ਨਾ ਤੇ ਵੱਖਰਾ ਹੀ ਨਜ਼ਾਰਾ ਆ ਗਿਆ। ਇਨਸਾਨੀਅਤ ਦੀ ਹਰ ਖੁਸ਼ਬੂ ਮੇਰੇ ਰੱਬ ਦੀ, ਮੇਰੇ ਪਰਮਾਤਮਾ ਦੀ, ਮੇਰੇ ਗੋਬਿੰਦ ਦੀ, ਮੇਰੇ ਗੁਰੂ ਰਾਮਦਾਸ ਮਹਾਰਾਜ ਦੀ ਹਰ ਖੁਸ਼ਬੂ ਇਸ ਇਨਸਾਨ ਚੋਂ ਆਈ। ਔਰ ਸਾਧ ਸੰਗਤ ਜੀ, ਉੱਥੇ ਜਿੰਨੇ ਵੀ ਬੈਠੇ ਆ ਨਾ, ਜਿਹਦਾ ਜੀ ਮੈਂ ਗੱਲ ਹੁਣ ਸਮਾਪਤ ਕਰੂੰਗਾ, ਮੇਰੇ ਕੋਲ ਤਾਂ ਮੈਂ ਘੰਟਾ ਬੋਲ ਸਕਦਾ ਜੀ ਆਪ ਜੀ ਤੇ, ਤੇ ਫੇਰ ਵੀ ਘੱਟ ਰਹੇ। ਜਦੋਂ ਮੈਂ ਅੰਦਰ ਮਿਲਿਆ ਨਾ ਜੀ ਸਾਧ ਸੰਗਤ ਜੀ, ਅਸੀਂ ਤਾਂ ਇੱਥੇ ਬਾਹਰ ਜਿਹੜੇ ਅਸੀਂ ਬੰਦਿਆਂ ਦਾ ਨਹੀਂ ਸਤਿਕਾਰ ਕਰਦੇ ਸੀ, ਕਿਸੇ ਦਾ ਕੀ ਕਰਨਾ। ਮੈਨੂੰ ਫਿਰ ਇਹਨਾਂ ਨੂੰ ਫਾਂਸੀ ਦੀ ਚੱਕੀ 'ਚ ਰੱਖਿਆ ਗਿਆ ਜੀ ਦਸ ਬਾਈ ਦਸ 'ਚ। ਉੱਥੇ ਜਦੋਂ ਜਾਓ, ਪਹਿਲਾਂ ਤਾਂ ਅੰਦਰ ਕੋਈ ਬੂਟ ਪਾ ਕੇ ਨਹੀਂ ਜਾ ਸਕਦਾ, ਕਿਉਂਕਿ ਭਾਈ ਸਾਹਿਬ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੋ ਢਾਈ ਵਜੇ ਉੱਠਦੇ ਆ। ਉੱਠ ਕੇ ਜਿੱਥੇ ਇਸ਼ਨਾਨ ਪਾਣੀ ਕਰਕੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਧਿਆਉਂਦੇ ਆ, ਫੇਰ ਕਿਸੇ ਨਾਲ ਜਾ ਕੇ ਗੱਲ ਕਰਦੇ ਆ ਜਾਂ ਕਿਸੇ ਨਾਲ ਅੱਖ ਵੀ ਰਲਾਉਂਦੇ। ਪੰਜਾਂ ਬਾਣੀਆਂ ਦਾ ਪਾਠ ਕਰਨਾ, ਗੁਰੂ ਸਾਹਿਬ ਦਾ ਸਤਿਕਾਰ ਕਰਨਾ, ਔਰ ਜੋ ਗੁਰੂ ਸਾਹਿਬ ਦਾ ਉਸ ਦਿਨ ਦਾ ਫਰਮਾਨ ਹੁੰਦਾ ਉਸ ਨੂੰ ਫਿਰ ਆਪ ਦੀ ਚੱਕੀ ਦੇ ਸਾਹਮਣੇ ਉੱਥੇ ਲਿਖ ਕੇ, ਹੱਥ ਲਿਖਤ ਹੈ ਇਹਨਾਂ ਦੇ, ਕਿਉਂਕਿ ਤੀਹ ਸਾਲ ਤੀਹ ਸਾਲ ਜਿਹਦੇ ਅੰਦਰ ਰਿਹਾ ਹੋਵੇ ਉਹਦੇ ਕੋਲ ਤਾਂ ਗੁਰੂ ਸਾਹਿਬ ਦਾ ਹਰ ਹੁਕਮਨਾਮਾ ਸਾਹਿਬ ਉਹਨਾਂ ਦੇ ਕੋਲ ਹੱਥ ਲਿਖੀ, ਔਰ ਉੱਥੇ ਉਹ ਲਿਖ ਕੇ ਜਦੋਂ ਚੜਾਉਂਦੇ, ਦਾਸ ਰੋਜ਼ ਸਵੇਰੇ ਜਾਂਦਾ ਸੀ ਉਹਦੇ ਦਰਸ਼ਨ ਕਰਨ, ਔਰ ਉੱਥੇ ਕੇਵਲ ਤੇ ਕੇਵਲ ਇਨਸਾਨੀ ਕਦਰਾਂ ਕੀਮਤਾਂ ਦੀ ਔਰ ਸਰਬੱਤ ਦੇ ਭਲੇ ਦੀ ਔਰ ਗੁਰੂ ਸਾਹਿਬ ਦੇ ਸਤਿਕਾਰ ਦੀ ਗੱਲ ਉੱਥੋਂ ਸੁਣ ਕੇ ਆਉਂਦਾ ਸੀ। ਸਾਧ ਸੰਗਤ ਜੀ, ਉੱਥੇ ਬੜੇ ਜਾਂਦੇ ਜੇਲ੍ਹਾਂ 'ਚ, ਜੇਲ੍ਹਾਂ ਭਰੀਆਂ ਪਈਆਂ ਤੇ ਸਾਰੇ ਡਿਪਰੈਸ਼ਨ ਦੇ ਸ਼ਿਕਾਰ ਨੇ। ਜਿਹੜਾ ਹਫਤਾ ਵੀ ਰਹਿੰਦਾ ਉਹ ਵੀ ਡਿਪਰੈਸ਼ਨ ਦਾ ਸ਼ਿਕਾਰ। ਆਹ ਬੱਬਰ ਸ਼ੇਰ ਬੈਠਿਆ ਕੌਮ ਦਾ, ਜਿਹਨੂੰ ਤੀਹ ਸਾਲ ਪੂਰੇ ਹੋਣ ਨੂੰ ਆਏ ਆ। ਹਲੇ ਵੀ ਸਰਕਾਰਾਂ ਕਹਿੰਦੀਆਂ ਕਿ ਜੇ ਬੱਬਰ ਸ਼ੇਰ ਬਾਹਰ ਆਜੂ ਤੇ ਮਾਹੌਲ ਵਿਗੜ ਜੂ। ਮੈਂ ਪੁੱਛਣਾ ਚਾਹੁੰਦਾ ਅਮਿਤ ਸ਼ਾਹ ਜੀ, ਤੀਹ ਸਾਲ ਅੰਦਰ ਰਹਿੰਦਿਆਂ ਤਾਂ ਮਾਹੌਲ ਵਿਗੜਿਆ ਨਹੀਂ, ਜਿਹਨੇ ਅੱਜ ਤੀਹ ਸਾਲ ਤੋਂ, ਜਿਹਨੇ ਉਸ ਵੇਲੇ ਵੀ, ਤੁਸੀਂ ਵੀ ਕਹਿੰਦੇ ਹੋ ਆਪ ਕਿ ਉਸ ਵੇਲੇ ਜਿਹੜਾ ਚੁਰਾਸੀ ਦਾ ਅਟੈਕ ਸੀ, ਨਸਲਕੁਸ਼ੀ ਸੀ, ਉਹ ਗਲਤ ਸੀ, ਤੇ ਇਹ ਭਾਊ ਵੀ ਮੇਰਾ ਉਹੀ ਕਹਿੰਦਾ ਕਿ ਕੀ ਗਲਤ ਕਹਿੰਦਾ। ਇਸ ਲਈ ਹਾਲਾਤ ਵਿਗੜਨਗੇ ਨਹੀਂ, ਹਾਲਾਤ ਸੁਧਰਨਗੇ। ਔਰ ਦਾਸ ਇਹ ਮਹਿਸੂਸ ਕਰਦਾ ਜਿਹੜੀ ਗੱਲ ਕਿ ਗੁਰੂ ਦਾ ਸਿੱਖ ਵੱਢਿਆ ਕੱਟਿਆ ਜਾ ਸਕਦਾ ਮਗਰ ਝੁਕ ਨਹੀਂ ਸਕਦਾ। ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਇਨਸਾਨੀ ਕਦਰਾਂ ਕੀਮਤਾਂ ਲਈ ਲੜਿਆ। ਔਰ ਅੱਜ ਅਫਸੋਸ ਹੈ ਕਿ ਸਰਕਾਰਾਂ 'ਚ ਦੋ ਕਾਨੂੰਨ ਚੱਲਦੇ ਆ। ਇੱਕ ਬਾਬਾ ਸਰਸੇ ਵਾਲਾ, ਉਹਨੂੰ ਤਾਂ ਜਦੋਂ ਮਰਜ਼ੀ ਪਰੋਲ ਮਿਲ ਜੇ, ਤੇ ਜਥੇਦਾਰ ਸਾਹਿਬ ਨੂੰ ਛੇਤੀ ਕਿਤੇ ਪਰੋਲ ਵੀ ਨਹੀਂ ਮਿਲਦੀ। ਆ ਤਿੰਨ ਘੰਟੇ ਦੀ ਪਰੋਲ ਮਿਲੀ ਆ। ਪਰਿਵਾਰ 'ਚ ਐਡਾ ਵੱਡਾ ਦੁੱਖ ਹੋਵੇ, ਭਾਈ ਸਾਹਿਬ ਦੇ ਭਾਈ ਸਾਹਿਬ ਨੇ ਵੱਡਿਆਂ ਨੇ ਕਿੰਨਾ ਤਸ਼ੱਦਦ ਉਹਨਾਂ ਨਾਲ ਵੀ ਹੋਇਆ, ਕਿਉਂਕਿ ਸਿਰਫ ਤੇ ਸਿਰਫ ਉਹਨਾਂ ਦੀ।